ਡੰਡਉਤ ਵੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਹਲਤ ਪਲਤ ਕੇ ਰੱਖਿਅਕ, ਚਬਰ ਛਤਰ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਹੋਈ, ਸਤਿਗੁਰਾਂ ਦੀ ਪਵਿੱਤਰ ਚਰਨ ਸ਼ਰਨ ਪ੍ਰਾਪਤ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਇਆ ਕਰਕੇ ਕਲਯੁਗ ਦੇ ਇਸ ਕਲਹ ਕਲੇਸ਼ ਦੇ ਵਿੱਚ ਸਤਿਗੁਰਾਂ ਨੇ ਆਪਣੀ ਪਵਿੱਤਰ ਚਰਨ ਸ਼ਰਨ ਬਖਸ਼ਿਸ਼ ਕੀਤੀ। ਆਓ ਸਤਿਗੁਰਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਫਤਿਹ ਦੀ ਸਾਂਝ ਪਾਈਏ। ਨਾਲ ਹੀ ਚੱਲ ਰਹੀ ਲੜੀਵਾਰ ਗੁਰਬਾਣੀ ਦੀ ਕਥਾ ਵਿਚਾਰ ਅੱਗੇ ਤੋਰਨ ਦਾ ਯਤਨ ਕਰੀਏ, ਅਰਦਾਸ ਕਰੀਏ, ਹੇ ਮਾਲਕ ਜੀ, ਵਾਹਿਗੁਰੂ ਜੀ, ਕਿਰਪਾ ਕਰਕੇ ਮਿਹਰਾਂ ਭਰਿਆ ਹੱਥ ਰੱਖ ਕਰਕੇ ਆਪ ਜੀਆਂ ਨੇ ਗੁਰਬਾਣੀ ਦੀ ਵਿਚਾਰ ਬਖਸ਼ਿਸ਼ ਕਰਨੀ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਦਾਰਥ ਦਾ ਯੁੱਗ ਹੈ, ਹਰ ਕੋਈ ਚਾਹੁੰਦਾ ਮੇਰੀ ਇਹ ਇੱਛਾ ਇਹ ਪੂਰੀ ਹੋਵੇ, ਮੈਨੂੰ ਇਹ ਸੁੱਖ ਮਿਲੇ, ਮੇਰਾ ਸਰੀਰਕ ਦੁੱਖ ਰੋਗ ਦੂਰ ਜਾਵੇ। ਚਾਹੁੰਦਾ ਕੌਣ ਨਹੀਂ, ਕੌਣ ਦੁੱਖ ਚਾਹੁੰਦਾ? ਅਸੀਂ ਆਪਣੀਆਂ ਇੱਛਾਵਾਂ ਇੰਨੀਆਂ ਜ਼ਿਆਦਾ ਵਧਾ ਲਈਆਂ, ਇੰਨੀ ਤ੍ਰਿਸ਼ਨਾ ਵਧਾ ਲਈ, ਹੋਰ ਅੱਗੇ ਵਧਦੀ ਜਾ ਰਹੀ ਹੈ। ਫਿਰ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਅਸੀਂ ਕਦੇ ਕਿਸੇ ਦਰ ਤੇ ਜਾ ਕੇ ਮੱਥੇ ਰਗੜਦੇ ਹਾਂ, ਕਦੇ ਕਿਤੋਂ ਜਾ ਕੇ ਪੁੱਛਿਆ ਲੈਂਦੇ ਹਾਂ।
ਕਦੇ ਕਿਤੇ ਜਾਂਦੇ ਆ ਦੇਹਧਾਰੀਆਂ ਦੇ ਕੋਲੇ, ਫਿਰ ਉਹ ਲੋਕ ਸਾਡੀ ਆਰਥਿਕ ਔਰ ਮਾਨਸਿਕ ਤੌਰ ਤੇ ਸਾਨੂੰ ਲੁੱਟਦੇ ਨੇ। ਸਤਿਗੁਰੂ ਕਹਿੰਦੇ, ਭਾਈ ਹੇ ਸਿੱਖਾ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ। ਜੀ ਕੀ ਵਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਤੇਰੀ ਮਨ ਦੀ ਇੱਛਾ ਹੈ, ਮਨ ਦੀ ਭਾਵਨਾ ਹੈ, ਤੇਰੇ ਮਨ ਵਿੱਚ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰੇ ਸਤਿਗੁਰੂ ਸਮਰੱਥ ਹਨ। ਜਦੋਂ ਇਹ ਵਿਸ਼ਵਾਸ ਆ ਗਿਆ ਕਿ ਸਤਿਗੁਰੂ ਸਮਰੱਥ ਹਨ, ਫਿਰ ਤੇਰੇ ਅਰਦਾਸ ਦੇ ਵਿੱਚ ਮਨ ਜੁੜ ਜਾਵੇਗਾ। ਆਪਾਂ ਵੇਖਦੇ ਹਾਂ ਨਾ, ਜੇ ਦੁਨਿਆਵੀ ਤੌਰ ਤੇ ਸਾਨੂੰ ਕੋਈ ਸਰਕਾਰੀ ਦਰਬਾਰੇ ਜਾਣ ਦੀ ਲੋੜ ਪਵੇ, ਅਸੀਂ ਵੇਖਦੇ ਹਾਂ ਕਿ ਸਾਡਾ ਕੰਮ ਕਿਹੋ ਜਿਹਾ ਹੈ, ਇਹ ਕੰਮ ਕਿਸ ਮਹਿਕਮੇ ਦਾ ਹੈ ਔਰ ਕਿਸ ਅਫਸਰ ਕੋਲੇ ਜਾ ਕੇ ਇਸ ਮਸਲੇ ਦਾ ਹੱਲ ਹੋ ਸਕਦਾ। ਸਾਨੂੰ ਪਤਾ ਨਾ ਦੁਨਿਆਵੀ ਤੌਰ ਤੇ ਅਸੀਂ ਉੱਥੇ ਪਹੁੰਚ ਕਰਦੇ ਹਾਂ। ਪਰ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਸਾਹਿਬ ਸਰਬ ਕਲਾ ਸਮਰੱਥ ਹਨ। ਇਸ ਦਰ ਦੇ ਉੱਤੇ ਜੋ ਵੀ ਸਵਾਲੀ ਬਣ ਕੇ ਆਉਂਦਾ, ਭਾਵਨਾ ਲੈ ਕੇ ਆਉਂਦਾ, ਸਤਿਗੁਰੂ ਸਮਰੱਥ ਹਨ। ਇਹ ਕੋਈ ਕਹਿਣ ਜਾਂ ਸੁਣਨ ਦੀ ਗੱਲ ਨਹੀਂ। ਸਤਿਗੁਰੂ ਇਸ ਗੱਲ ਦਾ ਜਵਾਬ ਆਪ ਹੀ ਗੁਰਬਾਣੀ ਦੇ ਵਿੱਚ ਦਿੰਦੇ ਨੇ। ਆਓ ਸ਼ਬਦ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਕਹਿੰਦੇ, ਭਾਈ ਸੋਹਣਾ, ਚਾਰ ਪਦਾਰਥ ਜੇ ਕੋ ਮੰਗੈ। ਕਹਿੰਦੇ, ਹੇ ਭਾਈ, ਜੇ ਕਿਸੇ ਦੇ ਮਨ ਦੀ ਇੱਛਾ ਹੋਵੇ ਚਾਰ ਪਦਾਰਥ ਲੈਣ ਦੀ, ਚਾਰ ਪਦਾਰਥ ਕਿਹੜੇ ਨੇ? ਧਰਮ, ਅਰਥ, ਕਾਮ, ਮੋਕਸ਼। ਇਹ ਨੇ ਚਾਰ ਪਦਾਰਥ। ਇਹਨਾਂ ਚਾਰਾਂ ਦੇ ਵਿੱਚ ਹੀ ਦੁਨੀਆ ਦੇ ਸਾਰੇ ਪਦਾਰਥ ਆ ਜਾਂਦੇ ਹਨ। ਚਾਰ ਪਦਾਰਥ: ਧਰਮ, ਅਰਥ ਔਰ ਕਾਮ, ਮੋਕਸ਼। ਜਿਹੜਾ ਭਾਈ ਇਹਨਾਂ ਚੋਂ ਕੋਈ ਵੀ, ਇਹ ਸਿਰਫ ਚਾਰ ਪਦਾਰਥ ਇਸ ਕਰਕੇ ਕਿਹਾ ਗਿਆ ਹੈ ਨਾ, ਇਸ ਦੇ ਵਿੱਚ ਸਭ ਕੁਝ ਆ ਜਾਂਦਾ ਹੈ। ਚਾਰ ਪਦਾਰਥ ਜੇ ਕੋ ਮੰਗੇ ਭਾਈ, ਜੇ ਕੋਈ ਮੰਗਦਾ ਧਰਮ, ਅਰਥ, ਕਾਮ, ਮੋਕਸ਼, ਮਨ ਦੀ ਕਾਮਨਾ, ਮੋਕਸ਼, ਮੁਕਤੀ। ਕਹਿੰਦੇ ਫਿਰ ਕੀ ਕਰਨਾ ਚਾਹੀਦਾ? ਸਤਿਗੁਰੂ ਕਹਿੰਦੇ ਫਿਰ ਭਾਈ ਸਾਧ ਜਨਾਂ ਕੀ ਸੇਵਾ ਲਾਗੈ। ਕਹਿੰਦੇ ਫਿਰ ਭਾਈ ਸ੍ਰੇਸ਼ਟ ਪੁਰਖਾਂ ਦੀ, ਸੰਗਤਾਂ ਦੀ ਟਹਿਲ ਕਰਨੀ ਚਾਹੀਦੀ ਹੈ। ਬੋਲੋ ਸਤਨਾਮ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ। ਕਹਿੰਦੇ ਭਾਈ ਸਾਧ ਭਾਈ ਜੋ ਸੰਗਤ ਰੂਪ ਹੁੰਦੀ ਹੈ ਨਾ, ਉਹ ਸਾਰੀ ਜਿਨ੍ਹਾਂ ਨੇ ਮਨ ਨੂੰ ਸਾਧ ਲਿਆ ਵਿਕਾਰਾਂ ਤੋਂ, ਇੱਥੇ ਗੁਰਮੁਖ ਕਹਿ ਲਈਏ, ਸਾਧੂ ਕਹਿ ਲਈਏ, ਵਿਕਾਰਾਂ ਤੋਂ ਮਨ ਸਾਧ ਲਿਆ ਜਾਂ ਸਾਧਨਾ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਉਹਨਾਂ ਦੀ ਸੇਵਾ ਕਰਨੀ, ਟਹਿਲ ਕਰਨੀ, ਉਹਦੇ ਵਿੱਚੋਂ ਸਭ ਕੁਝ ਪ੍ਰਾਪਤ ਹੋ ਜਾਂਦਾ। ਸਾਧ ਜਨਾਂ ਕੀ ਸੇਵਾ ਲਾਗੈ, ਸੰਗਤਾਂ ਦੀ ਸੇਵਾ। ਅੱਗੇ ਸਤਿਗੁਰੂ ਕਹਿੰਦੇ ਕਹਿੰਦੇ ਭਾਈ ਵੇਖਦੇ ਆ ਅੱਜ ਦੁਨੀਆ ਸੰਸਾਰ ਦੁੱਖਾਂ ਦੇ ਨਾਲ ਭਰੀ ਹੋਈ ਆ। ਕਹਿੰਦੇ ਜੇ ਕੋ ਆਪਣਾ ਦੁੱਖ ਮਿਟਾਵੈ, ਭਾਈ ਕੋਈ ਆਪਣਾ ਦੁੱਖ ਮਿਟਾਉਣਾ ਚਾਹੁੰਦਾ ਸਰੀਰ ਦਾ, ਕਿਉਂਕਿ ਦੁਨੀਆ ਸੰਸਾਰ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿ ਗਏ, ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਕਹਿੰਦੇ ਭਾਈ ਦੁਨੀਆ ਸੰਸਾਰ ਨਾ ਸਾਰਾ ਦੁਖੀਆ, ਸੋ ਸੁਖੀਆ। ਸੁਖੀ ਕੌਣ ਨੇ? ਜਿਸ ਨਾਮ ਆਧਾਰ, ਜਿਨ੍ਹਾਂ ਨੂੰ ਨਾਮ ਦਾ ਆਸਰਾ ਉਹ ਸੁਖੀ ਨੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਦੁੱਖ ਭਾਈ ਚਿੰਤਾ ਕਿਸੇ ਨੂੰ ਕੋਈ ਹੈ, ਕਿਸੇ ਨੂੰ ਕੋਈ ਤਨ ਦੁਖੀ, ਤਨ ਨੂੰ ਰੋਗ ਲੱਗਿਆ ਸਰੀਰ ਨੂੰ, ਕੋਈ ਮਨ ਦਾ ਰੋਗੀ ਹੈ, ਕੋਈ ਚਿੰਤਾ ਚਿੱਤ ਉਦਾਸ, ਕੋਈ ਚਿੰਤਾ ਦੇ ਦਾ ਗਰਸਿਆ ਹੋਇਆ ਹੈ। ਭਾਈ ਸੰਸਾਰ ਦੁੱਖ ਦਾ ਭਰਿਆ ਹੋਇਆ।
ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ ਹੈ। ਭਾਈ ਕੋਈ ਥੋੜਾ ਰੋਗੀ ਹੈ, ਕੋਈ ਜ਼ਿਆਦੇ ਆ, ਥੋੜੇ ਥੋੜੇ ਸਭ ਦੁਖੀ। ਸਤਿਗੁਰੂ ਕਹਿੰਦੇ ਭਾਈ ਰੋਗੀ ਆ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਕਹਿੰਦੇ ਉਹ ਲੋਕ ਸੁਖੀ ਹਨ ਜਿਨ੍ਹਾਂ ਨੇ ਨਾਮ ਦਾ ਆਸਰਾ ਤੱਕਿਆ। ਹੁਣ ਸਤਿਗੁਰੂ ਪੁੱਛ ਰਹੇ ਨੇ, ਕਹਿੰਦੇ ਭਾਈ ਜੇ ਕੋ ਆਪਣਾ ਦੁੱਖ ਮਿਟਾਵੇ, ਕਹਿੰਦੇ ਜੇ ਕੋਈ ਭਾਈ ਆਪਣਾ ਦੁੱਖ ਮਿਟਾਉਣਾ ਚਾਹੀ ਚਾਹੁੰਦਾ ਆ, ਉਹ ਕੀ ਕਰੇ? ਹਰ ਹਰ ਨਾਮ ਹਿਰਦੈ ਸਦ ਗਾਵੇ। ਉਹ ਭਾਈ ਵਾਹਿਗੁਰੂ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੇ ਨਾਮ ਨੂੰ ਗਾਉਣਾ ਕਰੇ। ਗਾਉਣਾ ਕੀ ਆ? ਸਤਿਗੁਰਾਂ ਦੀ ਬਾਣੀ ਨੂੰ ਪੜ੍ਹਨਾ, ਸਿਮਰਨ ਅਭਿਆਸ ਕਰਨਾ, ਗੁਰੂ ਦੀ ਕੀਰਤੀ ਕਰਨੀ, ਗੁਰੂ ਦੀ ਉਸਤਤ ਕਰਨੀ। ਕਹਿੰਦੇ ਭਾਈ ਹਰ ਹਰ ਨਾਮ ਹਿਰਦੈ ਸਦ ਗਾਵੇ, ਆਪਣੇ ਅੰਦਰੋਂ ਜੁੜ ਕੇ ਹਿਰਦੇ ਦੇ ਨਾਲ ਸਦਾ ਹਮੇਸ਼ਾ ਵਾਹਿਗੁਰੂ ਨੂੰ ਗਾਉਣਾ ਕਰੇ। ਹੁਣ ਸਤਿਗੁਰੂ ਕਹਿੰਦੇ ਭਾਈ ਕੁਝ ਲੋਕਾਂ ਦੀ ਇੱਛਾ ਹੁੰਦੀ ਹੈ ਕਿ ਮੇਰੀ ਜੈ ਜੈਕਾਰ ਹੋਵੇ। ਸਤਿਗੁਰੂ ਕਹਿੰਦੇ ਜੇ ਕੋ ਆਪਣੀ ਸ਼ੋਭਾ ਲੋਰੈ, ਭਾਈ ਜੇ ਕੋਈ ਲੋਚਦਾ ਆਪਣੀ ਸ਼ੋਭਾ ਵਡਿਆਈ ਦੇ ਲਈ, ਸਾਧ ਸੰਗ ਇਹ ਹਉਮੈ ਛੋਰੇ। ਜੇ ਕੋਈ ਇੱਛਾ ਰੱਖਦਾ ਭਾਈ ਮੇਰੀ ਵਡਿਆਈ ਹੋਵੇ, ਮੇਰੀ ਸ਼ੋਭਾ ਹੋਵੇ, ਸਾਧ ਸੰਗਤ ਦੇ ਵਿੱਚ ਮਿਲ ਕੇ ਇਹ ਕਾਰਜ ਕਰੇ, ਹਉਮੈ ਹੰਕਾਰ ਨੂੰ ਛੱਡ ਕੇ ਨਿਮਰਤਾ ਦੇ ਨਾਲ ਗੁਰੂ ਕੀਆਂ ਸੰਗਤਾਂ ਦੀ ਸੇਵਾ ਸੇਵਾ ਕਰੇ। ਜੇ ਕੋ ਆਪਣੀ ਸ਼ੋਭਾ ਲੋਰੈ ਸਾਧ ਸੰਗ ਇਹ ਹਉਮੈ ਛੋਰੈ, ਹੰਕਾਰ ਨੂੰ ਛੱਡ ਕੇ ਹੰਕਾਰ ਰਹਿਤ ਹੋ ਕੇ ਸੇਵਾ ਕਰੇ। ਅੱਗੇ ਸਤਿਗੁਰੂ ਕਹਿੰਦੇ ਜੇ ਕੋ ਜਨਮ ਮਰਨ ਤੇ ਡਰੈ, ਕੁਝ ਉੱਚੀ ਅਵਸਥਾ ਵਾਲੇ ਦੁਨਿਆਵੀ ਪਦਾਰਥਾਂ ਤੋਂ ਉੱਤੇ ਉੱਠ ਕੇ, ਪਰ ਉਹਨਾਂ ਦੇ ਮਨ ਵਿੱਚ ਵੀ ਡਰ ਬਣਿਆ ਹੋਇਆ, ਅੱਗੇ ਕੀ ਬਣੇਗਾ।
ਉਹ ਥੋੜੀ ਸੋਝੀ ਰੱਖਦੇ ਨੇ, ਉਹਨਾਂ ਨੂੰ ਮੌਤ ਦਾ ਡਰ ਹੈ, ਜਨਮ ਦਾ ਡਰ ਹੈ। ਉਹ ਕੀ ਕਰਨ? ਸਤਿਗੁਰੂ ਕਹਿੰਦੇ ਭਾਈ ਜੇ ਕੋ ਜਨਮ ਮਰਨ ਤੇ ਡਰੈ, ਜੰਮਣ ਮਰਨ ਦਾ ਦੁੱਖ ਬੜਾ ਭਾਰੀ ਹੈ। ਨੌ ਮਹੀਨੇ ਮਾਤਾ ਦੇ ਪੇਟ ਦੇ ਵਿੱਚ ਪੁੱਠਿਆਂ ਲਮਕਣਾ ਪੈਂਦਾ, ਮੌਤ ਦਾ ਜਮਾਂ ਦਾ ਮਾਰ ਇੰਨੀ ਭਿਆਨਕ ਹੈ। ਕਹਿੰਦੇ ਦੱਸਿਆ ਜੇ ਕਿਤੇ ਇਹ ਸੌ ਵਿਛੂ ਇਕੱਠਾ ਡੰਗ ਮਾਰ ਜਾਵੇ ਜਾਂ ਇਕੱਠਾ ਹਜ਼ਾਰ ਫੱਟ ਤਲਵਾਰ ਦਾ ਪੈ ਜਾਵੇ, ਕਹਿੰਦੇ ਇੰਨਾ ਦੁੱਖ, ਇੰਨੀ ਤਕਲੀਫ ਜਮਾਂ ਦੇ ਇੱਕ ਮਾਰ ਦੀ ਹੈ, ਇੱਕ ਹੈਂਟਰ ਦੀ, ਇੰਨੀ ਭਿਆਨਕ ਦੁੱਖ। ਕਹਿੰਦੇ ਕੁਝ ਲੋਕ ਥੋੜੇ ਜਿਹੀ ਸੋਝੀ ਆਉਣ ਤੇ ਉਹਨਾਂ ਨੂੰ ਇਹ ਡਰ ਰਹਿੰਦਾ ਕਿ ਵਾਰ-ਵਾਰ ਜੰਮਦਾ ਮਰਦਾ ਜੰਮਦਾ ਮਰਦਾ ਇਹ ਦੁੱਖ ਤੋਂ ਬਚਿਆ ਜਾਵੇ। ਸਤਿਗੁਰੂ ਕਹਿੰਦੇ ਭਾਈ ਬਚਣਾ ਚਾਹੁੰਦਾ, ਜੇ ਕੋ ਜਨਮ ਮਰਨ ਤੇ ਡਰੈ, ਕਹਿੰਦੇ ਲੈ ਸੁਣ ਫਿਰ, ਸਾਧ ਜਨਾ ਕੀ ਸ਼ਰਨੀ ਪਰੈ। ਕਹਿੰਦੇ ਭਾਈ ਇੱਥੇ ਸਾਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲਈ, ਗੁਰੂ ਸਾਹਿਬ ਦੇ ਲਈ, ਕਿਉਂਕਿ ਜੇ ਅਸੀਂ ਸ਼ਰੀਰਾਂ ਦੇ ਮਗਰ ਲੱਗ ਗਏ, ਸ਼ਰੀਰਾਂ ਦੇ ਮਗਰ ਲੱਗ ਗਏ, ਹਰ ਕਿਸੇ ਕੋਈ ਸਾਧ ਨਹੀਂ। ਭੇਖ ਦੇ ਸਾਧੂ ਜ਼ਰੂਰ, ਪਰ ਜੋ ਅਸਲ ਹੈ, ਇਹਦਾ ਮਤਲਬ ਇਹ ਨਹੀਂ ਕਿ ਸਾਧੂ ਹੈ ਹੀ ਨਹੀਂ, ਸਾਧੂ ਹੈ ਭਾਈ, ਪਰ ਹੈ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰਾ। ਹੈਗੇ ਵਿਰਲੇ ਨੇ, ਹੈ ਨੇ। ਸਾਧ ਨਾ ਹੋਤੇ ਜਗਤ ਦੇ ਵਿੱਚ ਤਾਂ ਇਸ ਸੰਸਾਰ ਨੂੰ ਟੇਕ ਕੌਣ ਦਿੰਦਾ? ਸਾਧੂ ਹੈ, ਮਹਾਂਪੁਰਖ ਹੈ। ਕਹਿੰਦੇ ਭਾਈ ਜੇ ਮੌਤ ਤੋਂ ਡਰ ਲੱਗਦਾ ਨਾ, ਗੁਰੂ ਦੇ ਲੜ ਲੱਗ ਜਾ, ਗੁਰੂ ਵਾਲਾ ਬਣ ਜਾ। ਸਾਧ ਜਨਾਂ ਕੀ ਸ਼ਰਨੀ ਪਰੇ, ਕਹਿੰਦੇ ਸੰਗਤਾਂ ਦੀ ਧੂੜ ਬਣ ਜਾ। ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਹੁਣ ਕੁਝ ਲੋਕਾਂ ਦੀ ਇੱਛਾ ਹੁੰਦੀ ਹੈ ਮੈਨੂੰ ਗੁਰੂ ਦੇ ਦਰਸ਼ਨ ਹੋ ਜਾਣ, ਸਤਿਗੁਰਾਂ ਦੇ ਦਰਸ਼ਨ, ਪਰਮਾਤਮਾ ਦੇ ਦਰਸ਼ਨ ਹੋ ਜਾਣ। ਇਹ ਤੋਂ ਵੀ ਥੋੜ੍ਹੀ ਜਿਹੀ ਜਨਮ ਮਰਨ ਤੋਂ ਉੱਪਰਲੀ ਅਵਸਥਾ ਦੇ ਵਿੱਚ ਚਲੇ ਜਾਂਦੇ ਨੇ। ਉਹਨਾਂ ਦੀ ਇੱਛਾ ਰਹਿੰਦੀ ਹੈ ਦਰਸ਼ਨ ਪਿਆਸੀ ਦਿਨ ਰਾਤ ਚਿਤਵ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਉਹਨਾਂ ਦੀ ਇੱਛਾ ਹੁੰਦੀ ਹੈ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਕਹਿੰਦੇ ਭਾਈ ਕੁਝ ਲੋਕ ਵਾਹਿਗੁਰੂ ਪਰਮੇਸ਼ਰ ਦੇ ਗੁਰੂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਨੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਕਹਿੰਦੇ ਜਿਹੜੇ ਭਾਈ ਪਰਮਾਤਮਾ ਦੀ, ਮਾਲਕ ਦੀ, ਵਾਹਿਗੁਰੂ ਦੀ, ਗੁਰੂ ਦੀ ਇੱਛਾ ਰੱਖਣ ਵਾਲੇ ਹਨ ਨਾ, ਕਹਿੰਦੇ ਉਹਨਾਂ ਤੋਂ ਤਾਂ ਅਸੀਂ ਵੀ ਬਲਿਹਾਰ ਜਾਂਦੇ ਹਾਂ। ਨਾਨਕ ਤਾਂ ਕੈ ਬਲ ਬਲ ਜਾਸਾ, ਕਹਿੰਦੇ ਅਸੀਂ ਉਹਨਾਂ ਤੋਂ ਕਥਨ ਕਰਦੇ ਨੇ, ਕਹਿੰਦੇ ਅਸੀਂ ਸਦਕੇ ਜਾਂਦੇ ਆ, ਬਲਿਹਾਰ ਜਾਂਦੇ ਆ ਉਹਨਾਂ ਤੋਂ ਭਾਈ ਜਿਨ੍ਹਾਂ ਦੇ ਮਨ ਦੇ ਵਿੱਚ ਕਾਂਖੀ ਏਕੇ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਭਾਈ ਜਿਨ੍ਹਾਂ ਦੇ ਮਨ ਦੀ ਇਹ ਇੱਛਾ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਦਰਸ਼ਨਾਂ ਦੀ ਇੱਛਾ, ਨਾਨਕ ਤਾਂ ਕੈ ਬਲ ਬਲ ਜਾਸਾ, ਕਹਿੰਦੇ ਅਸੀਂ ਬਲਿਹਾਰ ਜਾਂਦੇ ਹਾਂ। ਸਗਲ ਪੁਰਖ ਮਹਿ ਪੁਰਖ ਪ੍ਰਧਾਨ, ਕਹਿੰਦੇ ਭਾਈ ਸਾਰਿਆਂ ਤੋਂ, ਸਾਰੇ ਪੁਰਖਾਂ ਤੋਂ, ਕਹਿੰਦੇ ਜੇ ਕੋਈ ਪ੍ਰਧਾਨ ਭਾਵ ਆਪਣੇ ਆਪ ਨੂੰ ਉੱਚਾ ਬਣਾਉਣਾ ਚਾਹੁੰਦਾ ਹੋਵੇ, ਸਗਲ ਪੁਰਖ ਮਹਿ ਪੁਰਖ ਪ੍ਰਧਾਨ, ਕਹਿੰਦੇ ਉਹ ਉਹਨੂੰ ਕੀ ਕਰਨਾ ਚਾਹੀਦਾ? ਸਾਧ ਸੰਗ ਜਾ ਕੇ ਮਿਟੇ ਅਭਿਮਾਨ। ਕਹਿੰਦੇ ਆਪਣੇ ਆਪ ਨੂੰ ਕੁਛ ਕਹਾਉਂਦਾ ਨਾ, ਉਹਨੂੰ ਗੁਰੂ ਦੀ ਸੰਗਤਾਂ ਦੀ ਚਰਨਾਂ ਦੀ ਸੇਵਾ ਕਰਨੀ ਚਾਹੀਦੀ ਆ, ਸੰਗਤਾਂ ਦੀ ਸੇਵਾ ਕਰਨੀ ਚਾਹੀਦੀ ਆ, ਹੰਕਾਰ ਰਹਿਤ ਹੋ ਕੇ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਕਹਿੰਦੇ ਜਿਹੜੇ ਭਾਈ ਜਾ ਕਾ ਸਾਧ ਸੰਗ ਜਾ ਕਾ ਮਿਟੇ ਅਭਿਮਾਨ, ਕਹਿੰਦੇ ਭਾਈ ਸੰਗਤ ਦੇ ਵਿੱਚ ਕਹਿੰਦੇ ਹਉਮੈ ਹੰਕਾਰ ਮਿਟ ਜਾਂਦਾ, ਹਉਮੈ ਰਹਿਤ ਇਨਸਾਨ ਹੋ ਜਾਂਦਾ। ਜਦੋਂ ਹਉਮੈ ਮਿਟ ਗਈ ਫਿਰ ਕਹਿੰਦੇ ਇਸੇ ਕਰਕੇ ਕਿਹਾ ਜਾਂਦਾ ਹੈ ਨਾ ਭਾਈ ਗੁਰੂ ਦੀ ਸੰਗਤਾਂ ਦੀ ਸੇਵਾ ਕਰਨੀ ਹੈ ਸੰਗਤ ਜੀ, ਫਿਰ ਹਉਮੈ ਰਹਿਤ ਹੋ ਕੇ ਨਿਮਰਤਾ ਦੇ ਵਿੱਚ ਸੇਵਾ ਕਰਨੀ ਹੈ। ਨਿਮਰਤਾ ਦੀ ਕੀਤੀ ਸੇਵਾ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਂਦੀ ਆ। ਸਾਧ ਸੰਗ ਜਾ ਕਾ ਮਿਟੇ ਅਭਿਮਾਨ, ਕਹਿੰਦੇ ਉਸ ਦਾ ਸੰਗਤ ਵਿੱਚ ਮਿਲ ਕੇ ਕਹਿੰਦੇ ਹੰਕਾਰ ਮਿਟ ਜਾਂਦਾ, ਹਉਮੈ ਮਿਟ ਜਾਂਦੀ, ਨਿਮਰਤਾ ਆ ਜਾਂਦੀ ਹੈ। ਆਪਸ ਕੋ ਜੋ ਜਾਣੇ ਨੀਚਾ, ਜਿਹੜੇ ਭਾਈ ਸੰਗਤ ਦੇ ਵਿੱਚ ਆਪਣੇ ਆਪ ਨੂੰ ਨਿਮਾਣਾ ਸਮਝਦੇ ਨੇ, ਨੀਵਾਂ ਸਮਝਦੇ ਨੇ, ਕਹਿੰਦੇ ਪਰ ਧਿਆਨ ਨਾਲ ਸੁਣਿਓ, ਸੋ ਗਨੀਐ ਸਭ ਤੇ ਉੱਚਾ। ਕਹਿੰਦੇ ਉਹ ਤਾਂ ਭਾਈ ਉਹਨਾਂ ਦੀ ਗਿਣਤੀ ਸਾਰਿਆਂ ਤੋਂ ਉੱਚਿਆਂ ਦੀ ਵਿੱਚ ਚਲੇ ਜਾਂਦੀ ਆ, ਨਿਮਰਤਾ ਦੇ ਵਿੱਚ ਰਹਿ ਕੇ ਸੇਵਾ ਕਰਨ ਵਾਲਿਆਂ ਦੀ। ਆਪਸ ਕੋ ਜੋ ਜਾਣੇ ਨੀਚਾ, ਨਿਮਾਣਾ ਬਣ ਕੇ ਜਿਹੜੇ ਸੇਵਾ ਕਰਦੇ ਨੇ, ਸੋ ਗਨੀਐ ਸਭ ਤੇ ਉੱਚਾ, ਕਹਿੰਦੇ ਉਹਦੀ ਗਿਣਤੀ ਸਭ ਤੋਂ ਉੱਚੀ ਚਲੀ ਜਾਂਦੀ ਹੈ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਕਹਿੰਦੇ ਜਿਹਦਾ ਭਾਈ ਮਨ ਸਾਰਿਆਂ ਦੀ ਧੂੜੀ ਬਣ ਗਿਆ ਹੋਵੇ। ਹਰ ਹਰ ਨਾਮ ਤਿਨ ਘਟ ਘਟ ਚੀਨਾ, ਕਹਿੰਦੇ ਉਹਨਾਂ ਨੇ ਭਾਈ ਵਾਹਿਗੁਰੂ ਪਰਮੇਸ਼ਰ ਦਾ ਨਾਮ ਨੂੰ ਘਟ ਘਟ ਦੇ ਵਿੱਚ, ਹਰ ਇੱਕ ਦੇ ਵਿੱਚ ਵਿਆਪਕ ਜਾਣ ਲਿਆ ਹੈ, ਜਾਣਿਆ ਹੈ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਕਹਿੰਦੇ ਉਹਨਾਂ ਨੇ ਭਾਈ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਾਣਿਆ ਹੈ। ਮਨ ਆਪਣੇ ਤੇ ਬੁਰਾ ਮਿਟਾਨਾ, ਜਿਸ ਨੇ ਭਾਈ ਆਪਣੇ ਹਿਰਦੇ ਤੋਂ ਬੁਰਾ ਭੈੜਾ ਸੁਭਾਅ ਮਿਟਾ ਲਿਆ ਹੈ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਕਹਿੰਦੇ ਭਾਈ ਸੱਜਣਾ, ਸੱਜਣ ਕਰਕੇ ਦੁਨੀਆ ਨੂੰ ਸਾਜਣਾ, ਸੱਜਣ ਕਰਕੇ ਵੇਖਦਾ ਹੈ, ਭਾਵ ਸਾਰੀ ਸ੍ਰਿਸ਼ਟੀ ਉਸ ਨੂੰ ਸੱਜਣ ਕਰਕੇ ਵੇਖਦੀ ਆ। ਜਿਹਨੇ ਮਾਲਕ ਦਾ, ਵਾਹਿਗੁਰੂ ਦਾ, ਪਰਮੇਸ਼ਰ ਦਾ ਨਾਮ ਜਪ ਲਿਆ, ਨਾਮ ਜਪ ਕੇ ਮਨ ਆਪਣੇ ਤੇ ਬੁਰਾ ਮਿਟਾਨਾ, ਕਹਿੰਦੇ ਆਪਣੇ ਹਿਰਦੇ ਦਾ ਭੈੜਾ ਸੁਭਾਅ ਛੱਡ ਦਿੱਤਾ। ਫਿਰ ਕੀ ਪੇਖੈ ਸਗਲ ਸ੍ਰਿਸ਼ਟ ਸਾਜਨਾ, ਕਹਿੰਦੇ ਫਿਰ ਤਾਂ ਸਾਰੀ ਸ੍ਰਿਸ਼ਟੀ ਉਹਨੂੰ ਮਿੱਤਰ ਦੀ ਲੱਗਦੀ ਹੈ। ਨਾ ਕੋ ਵੈਰੀ ਨਾ ਹੀ ਵੇਗਾਨਾ, ਸਗਲ ਸੰਗ ਹਮਕੋ ਬਨਾਈ। ਉਹਦਾ ਕੋਈ ਦੁਸ਼ਮਣ ਹੀ ਨਹੀਂ ਹੈ।
ਜਿਹਦਾ ਨਾਮ ਮਿੱਤਰ ਬਣ ਗਿਆ, ਉਹਦਾ ਸਾਰਾ ਸੰਸਾਰ ਮਿੱਤਰ ਬਣ ਗਿਆ, ਦੁਨੀਆ ਮਿੱਤਰ ਬਣ ਗਈ। ਇਸੇ ਕਰਕੇ ਭਾਈ ਕਹਿੰਦੇ ਪੇਖੈ ਸਗਲ ਸ੍ਰਿਸ਼ਟ ਸਾਜਨਾ, ਕਹਿੰਦੇ ਉਹ ਦੁਨੀਆ ਨੂੰ ਸਾਰਿਆਂ ਨੂੰ ਆਪਣੇ ਮਿੱਤਰ ਹੀ ਦੇਖਦਾ ਵੀ ਸਾਰੇ ਭਾਈ ਮੇਰੇ ਦੋਸਤ ਹੀ ਨੇ, ਮਿੱਤਰ ਹੀ ਨੇ, ਦੁਸ਼ਮਣ ਮੇਰਾ ਕੋਈ ਨਹੀਂ, ਕਿਉਂਕਿ ਉਹਨੂੰ ਗੁਰੂ ਦੇ ਦਰ ਤੋਂ ਉਹਦੀ ਹਉਮੈ ਦਾ ਨਾਸ਼ ਹੋ ਗਿਆ। ਮਨ ਆਪਣੇ ਤੇ ਬੁਰਾ ਮਿਟਾਨਾ, ਬੁਰੇ ਪ੍ਰਭਾਵ ਛੱਡ ਦਿੱਤੇ ਸਾਰੇ, ਹਰ ਸਾਰਿਆਂ ਨੂੰ ਆਪਣਾ ਜਾਣਨਾ ਸ਼ੁਰੂ ਕਰ ਦਿੱਤਾ। ਸੂਖ ਦੂਖ ਜਨ ਸਮਦ੍ਰਿਸ਼ਟਿਤਾ, ਜਿਹੜਾ ਪੁਰਖ ਸੇਵਕ ਸੁੱਖ ਅਤੇ ਦੁੱਖ ਨੂੰ ਸਮ, ਸਮ ਦਾ ਅਰਥ ਹੈ ਬਰਾਬਰਤਾ, ਇਕਸਾਰ, ਭਾਵ ਇੱਕੋ ਜਿਹਾ ਦ੍ਰਿਸ਼ਟੇਤਾ ਦੇਖਦਾ ਹੈ। ਦੁੱਖ ਵਿੱਚ ਵੀ ਉਹ ਆਨੰਦ ਦੇ ਵਿੱਚ ਹਨ, ਸੁੱਖ ਦੇ ਵਿੱਚ ਵੀ ਆਨੰਦ ਦੇ ਵਿੱਚ ਰਹਿੰਦੇ ਹਨ। ਸਤਿਗੁਰੂ ਕਹਿੰਦੇ ਭਾਈ ਸੁੱਖ ਦੁੱਖ ਜਨ ਸਮਦ੍ਰਿਸ਼ਟੇਤਾ, ਇੱਕ ਦ੍ਰਿਸ਼ਟੀ ਦੇ ਨਾਲ ਵੇਖਦਾ। ਸੁੱਖ ਆਇਆ ਬਹੁਤਾ ਜ਼ਿਆਦਾ ਫੁੱਲਦਾ ਨਹੀਂ, ਹੰਕਾਰ ਦੇ ਵਿੱਚ ਨਹੀਂ ਆਉਂਦਾ। ਜੇ ਦੁੱਖ ਵੀ ਆ ਗਿਆ ਨਾ, ਫਿਰ ਉਹ ਜਨ ਡੋਲਦਾ ਵੀ ਨਹੀਂ ਹੈ, ਦੁੱਖ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਨਾਨਕ ਸੁਖ ਦੁੱਖ ਜਨ ਸਮਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਕਹਿੰਦੇ ਭਾਈ ਉਸ ਨੂੰ ਪਾਪ ਪੁੰਨ ਦਾ ਲੇਪਣ ਨਹੀਂ ਲੱਗਦਾ। ਜੈਸਾ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਕਹਿੰਦੇ ਭਾਈ ਜੋ ਨਰ, ਜਿਹੜਾ ਇਨਸਾਨ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦਾ, ਨਾਨਕ ਸਤਿਗੁਰੂ ਕਹਿੰਦੇ ਨੇ ਭਾਈ ਸੁੱਖ ਸਨੇਹ ਔਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੇ। ਕਹਿੰਦੇ ਕੰਚਨ ਸੋਨੇ ਨੂੰ ਕਿਹਾ ਜਾਂਦਾ, ਕਹਿੰਦੇ ਸੋਨੇ ਨੂੰ ਔਰ ਮਿੱਟੀ ਨੂੰ ਇੱਕ ਬਰਾਬਰ ਹੀ ਜਾਣਦਾ। ਕੌਣ? ਜਿਹੜਾ ਸੁੱਖ ਵੇਲੇ ਸ਼ੁਕਰਾਨਾ ਕਰਦਾ, ਦੁੱਖ ਵੇਲੇ ਅਰਦਾਸ ਕਰਦਾ, ਹਰ ਵੇਲੇ ਮੁਖ ਚੋਂ ਵਾਹਿਗੁਰੂ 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 ਜਪਦਾ, ਉਹ ਇਨਸਾਨ ਨਾਨਕ ਪਾਪ ਪੁੰਨ ਨਹੀਂ ਲੇਪਾ। ਕਹਿੰਦੇ ਉਹਨਾਂ ਨੂੰ ਭਾਈ ਪਾਪ ਪੁੰਨ ਦੇ ਚੱਕਰਾਂ ਦੇ ਵਿੱਚ ਨਹੀਂ ਪੈਂਦੇ, ਉਹ ਸਦਾ ਆਨੰਦ ਰਹੇ, ਦਿਨ ਰਾਤੀ ਸਦਾ ਆਨੰਦ ਦੇ ਵਿੱਚ ਰਹਿੰਦੇ ਹਨ। ਸੋ ਆਓ ਇੱਥੇ ਸਮਾਪਤੀ ਕਰੀਏ ਜੀ। ਸਤਿਗੁਰਾਂ ਦੀ ਬਾਣੀ ਦੀਆਂ ਵਿਚਾਰਾਂ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣ ਹਾਰ ਹੈ। ਸਤਿਗੁਰੂ ਕਿਰਪਾ ਕਰਕੇ ਬਖਸ਼ ਲੈਣ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।